ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਦੀ ਹੋਈ ਵਿਚਾਰ ਅਨੁਸਾਰ ਅਸੀਂ ਸ਼ਨੀਚਰਵਾਰ ਬਾਰੇ ਵਿਚਾਰ ਕਰ ਰਹੇ ਹਾਂ, ਕਿਉਂਕਿ ਅਸੀਂ ਵਾਰ ਸੱਤ ਬਾਣੀ ਨੂੰ ਆਧਾਰ ਬਣਾ ਕੇ ਐਤਵਾਰ ਤੋਂ ਸ਼ੁਰੂ ਕਰਕੇ ਸ਼ੁੱਕਰਵਾਰ ਤੱਕ ਵਿਚਾਰ ਗੋਸ਼ਟੀ ਕੀਤੀ ਸੀ। ਔਰ ਵਿਸ਼ੇਸ਼ ਕਰਕੇ ਜਿਹੜਾ ਸਤਵਾਰਾ ਕਾਵਿ ਹੈ, ਇਹ ਬਹੁਤ ਵੱਡੇ ਰੂਪ ਵਿੱਚ ਸਾਹਿਤਕਾਰਾਂ ਨੇ ਰਚਿਆ। ਔਰ ਇਹਦੇ ਬਾਰੇ ਖਾਸ ਕਰਕੇ ਸ਼ਨੀਚਰਵਾਰ ਬਾਰੇ ਜ਼ਿਆਦਾਤਰ ਅੰਧ ਵਿਸ਼ਵਾਸੀ ਨਜ਼ਰੀਏ ਤੋਂ ਹੀ ਲਿਖਿਆ ਗਿਆ। ਪਰ ਪਹਿਲਾ ਸਵਾਲ ਇਹ ਹੈ ਕਿ ਸ਼ਨੀਚਰਵਾਰ ਨੂੰ ਸ਼ਨੀਚਰਵਾਰ ਕਿਹਾ ਹੀ ਕਿਉਂ ਜਾਂਦਾ ਹੈ? ਅੱਜ ਦੀ ਖੋਜ ਅਨੁਸਾਰ ਜਿਹੜਾ ਨੌਆਂ ਗ੍ਰਹਿਾਂ ਵਿੱਚੋਂ ਸੈਚਰਨ ਗ੍ਰਹਿ ਹੈ, ਉਹਦੇ ਨਾਮ ਉੱਪਰ ਹੀ ਇਸ ਦਿਨ ਦਾ ਨਾਮਕਰਨ ਹੋਇਆ। ਔਰ ਅੰਗਰੇਜ਼ੀ ਪੰਜਾਬੀ ਕੋਸ਼ ਵਿੱਚ ਵੀ ਜਿਹੜਾ ਸੈਚਰਨ ਤੋਂ ਹੀ ਸੈਚਰਨ ਡੇ ਜਿਹੜਾ ਸ਼ਬਦ ਸਾਡੇ ਪ੍ਰਚਲਿਤ ਹੈ। ਹਰ ਦਿਨ ਬਾਰੇ ਕੁਝ ਮਿੱਥ ਕਥਾਵਾਂ ਵੀ ਹੁੰਦੀਆਂ, ਜਿਵੇਂ ਸੂਰਜ ਦਾ ਪੁੱਤਰ ਹੈ, ਛਾਇਆ ਇਹਦੀ ਮਾਤਾ ਹੈ, ਤੇ ਸਮਰਥ ਕੋਸ਼ ਵਿੱਚ ਇਹਨੂੰ ਸੂਰ ਸੁੱਤ ਵੀ ਲਿਖਿਆ ਵੀ ਸੂਰਜ ਦਾ ਪੁੱਤਰ ਹੈ, ਛਾਇਆ ਸੁੱਤ ਵੀ ਲਿਖਿਆ, ਕਿਉਂਕਿ ਚਮਕੀਲਾ ਗ੍ਰਹਿ ਹੈ। ਸਾਡਾ ਵਿਸ਼ਵ ਪੰਜਾਬੀ ਕੋਸ਼ ਅਨੁਸਾਰ ਇਹਦਾ ਨਾਮ ਸ਼ਨੈਸਚਰ ਹੈ। ਸ਼ਨੈਸਚਰ ਹੁੰਦਾ ਧੀਮੀ ਗਤੀ ਨਾਲ ਹੌਲੇ-ਹੌਲੇ ਚੱਲਣ ਵਾਲਾ। ਕਈ ਵਾਰੀ ਇਉਂ ਵੀ ਲੱਗਦਾ ਕਿ ਜਿਨ੍ਹਾਂ ਬੱਚਿਆਂ ਨੂੰ ਨਿਰਾ ਸ਼ਨੀਚਰ ਕਿਹਾ ਜਾਂਦਾ, ਉਹਨਾਂ ਦੀ ਜਿਹੜੀ ਧੀਮੀ ਸੋਚ ਜਾਂ ਉਹਨਾਂ ਦਾ ਸਲੋ ਜਿਹੜਾ ਉਹਨਾਂ ਦੀ ਵਿਕਾਸ ਹੁੰਦਾ, ਉਹਨੂੰ ਮੁੱਖ ਰੱਖ ਕੇ ਵੀ ਉਹਨਾਂ ਨਾਲ ਇਹ ਸ਼ਬਦ ਪ੍ਰਚਲਿਤ ਹੋਇਆ। ਤੇ ਮਿੱਥ ਕਥਾ ਅਨੁਸਾਰ ਹੈ ਵੀ ਇਹਦਾ ਰੰਗ ਕਾਲਾ, ਇਹਦਾ ਰੰਗ ਸ਼ਨੀ ਦਾ ਰੰਗ, ਇਹ ਕਾਲੇ ਕਾਂ ਦੀ ਸਵਾਰੀ ਹੈ ਔਰ ਕਾਲੇ ਕੱਪੜੇ ਪਹਿਨਦਾ ਹੈ। ਇਸ ਤਰ੍ਹਾਂ ਇਹ ਹਰ ਸਭਿਅਤਾ ਵਿੱਚ ਜਾਂ ਕਹਿ ਲਓ ਹਰ ਸੱਭਿਆਚਾਰ ਵਿੱਚ ਲੋਕ ਵਿਸ਼ਵਾਸ ਵੀ ਬਣਦੇ ਆ, ਮਿੱਥ ਵੀ ਹੁੰਦੀ ਹੈ, ਲੋਕਾਂ ਦੇ ਡਰ ਭੌ ਵੀ ਬਣਦੇ ਆ। ਅੱਜ ਜੋ ਸਾਡੀ ਸਥਿਤੀ ਹੈ ਕਿ ਸ਼ਨੀਚਰਵਾਰ ਨੂੰ ਸਖਤ ਦਿਨ ਮੰਨਿਆ ਜਾਂਦਾ ਹੈ, ਇਸੇ ਲਈ ਕਈ ਲੋਕ ਇਹਦਾ ਨਾਂ ਨਹੀਂ ਲੈਂਦੇ, ਇਹਨੂੰ ਵਾਰ ਕਹਿ ਕੇ ਹੀ ਇਹਦਾ ਆਪਣੀ ਗੱਲ ਕਰ ਲੈਂਦੇ ਆ। ਕਿਉਂਕਿ ਜਿੰਨੇ ਵੀ ਸਾਡੇ ਪੁਰਾਤਨ ਸਮੇਂ ਤੋਂ ਲੋਕ ਵਿਸ਼ਵਾਸ ਹੈ ਵੀ ਇਹ ਸਖਤ ਦਿਨ ਹੈ, ਇੱਥੋਂ ਹੀ ਸ਼ਬਦ ਸਾਧ ਸਤੀ ਪ੍ਰਚਲਿਤ ਹੋਇਆ ਵੀ ਇਹ ਸਖਤ ਦਿਨ ਹੈ ਤੇ ਇਹਦਾ ਜਿਹੜਾ ਗ੍ਰਹਿ ਜਾਂ ਗ੍ਰਹਿ ਆ ਉਹਦੀ ਇੰਨੀ ਸਖਤੀ ਹੈ ਕਿ ਇਹਦਾ ਅਸਰ 7.5 ਘੜੀਆਂ, 7.5 ਦਿਨ, 7.5 ਮਹੀਨੇ ਜਾਂ 7.5 ਸਾਲ ਤੱਕ ਰਹਿੰਦਾ।
ਤਾਂ ਇਹਦੇ ਲਈ ਸ਼ਬਦ ਸਾੜ ਸਤੀ ਪ੍ਰਚਲਿਤ ਹੋਇਆ। ਇਹ ਵੀ ਲੋਕ ਵਿਸ਼ਵਾਸ ਹੈ ਕਿ ਪੰਜ ਸ਼ਨੀਵਾਰ ਆ ਜਾਣ ਤੇ ਸੋਕਾ ਪੈਂਦਾ ਹੈ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕੁਝ ਵਿਸ਼ਵਾਸ ਬਣੇ ਐਵੇਂ ਹੁੰਦੇ ਹਰ ਸਭਿਅਤਾ ਦੇ ਕਿ ਕਿਸੇ ਲਈ ਉਹ ਦਿਨ ਚੰਗੇ ਰੂਪ ਵਿੱਚ ਹੁੰਦਾ ਹੈ, ਪਰ ਸਾਡੀ ਮਾਨਸਿਕਤਾ ਇਸ ਤਰ੍ਹਾਂ ਦੀ ਹੈ। ਅੱਜ ਸਾਡੇ ਸ਼ਹਿਰਾਂ ਦਾ ਹਾਲ ਇਹ ਹੈ ਪੰਜਾਬ ਦਿਆਂ ਦਾ ਕਿ ਸ਼ਨੀਵਾਰ ਕੋਈ ਲੋਹਾ ਨਹੀਂ ਖਰੀਦਦਾ ਲੋਹੇ ਵਾਲੀਆਂ ਦੁਕਾਨਾਂ ਤੋਂ। ਲੋਕ ਮਸ਼ੀਨਰੀ ਖਰੀਦਣ ਲੱਗੇ ਭਰਮ ਕਰਦੇ ਨੇ ਕਿ ਇਹ ਸ਼ਨੀਵਾਰ ਦਾ ਦਿਨ ਹੈ, ਜਦੋਂ ਕਿ ਵਿਗਿਆਨ ਦਾ ਯੁੱਗ ਹੈ। ਪਰ ਇਸ ਵਿਗਿਆਨ ਦੇ ਯੁੱਗ ਵਿੱਚ ਵੀ ਜੇ ਸਾੜ ਸਤੀ ਹੈ, ਜੇ ਇਸ ਦਿਨ ਪੈਦਾ ਹੋਏ ਬੱਚੇ ਦੀ ਨਜ਼ਰ ਜਿਹੜੀ ਹੈ ਉਹਨੂੰ ਸਖਤ ਗਿਣਿਆ ਜਾਂਦਾ ਜਾਂ ਬੁਰਾ ਪ੍ਰਭਾਵ ਗਿਣਿਆ ਜਾਂਦਾ ਹੈ। ਔਰ ਇਹ ਵੀ ਹੈ ਕਿ ਉੱਤਰ ਦਿਸ਼ਾ ਵੱਲ ਇਸ ਦਿਨ ਜਾਓ ਤੇ ਉਹ ਬੁਰਾ ਹੈ, ਪਰ ਪੂਰਬ ਵਿੱਚ ਸ਼ੁਭ ਹੈ। ਫਲਾਨੀ ਚੀਜ਼ ਖਾਣੀ ਜਿਹੜੀ ਹੈ ਜਾਂ ਦਾਨ ਕਰਨੀ, ਕਾਲੇ ਤਿਲ, ਕਾਲੀ ਗਊ ਜਾਂ ਕਾਲੀਆਂ ਵਸਤਾਂ, ਇਹ ਹਰ ਸਭਿਅਤਾ ਨੇ ਇਹੋ ਜਿਹਾ ਇੱਕ ਰੂਪ ਲਿਆ ਹੁੰਦਾ ਕਿ ਜਿਹੜਾ ਸਮਾਜ, ਤੱਤ ਸਾਰੇ ਦਾ ਇਹ ਹੈ ਕਿ ਜਿਹੜਾ ਸਮਾਜ ਸੱਤਾਂ ਦਿਨਾਂ ਬਾਰੇ, ਕਿਉਂਕਿ ਦਿਨ ਤੇ ਸਾਰਾ ਸਾਲ 'ਚ ਇਹਨਾਂ ਨੇ ਰਿਪੀਟ ਹੋ ਹੋ ਕੇ ਆਉਣਾ, ਤੇ ਜੇ ਮੰਨ ਕੇ ਕੋਈ ਬੈਠ ਜਾਏ ਕਿ ਮੰਗਲਵਾਰ ਵੀ ਬੁਰਾ, ਫਿਰ ਇੱਕ ਦਿਨ ਛੱਡਿਆ ਵੀਰਵਾਰ ਬੁਰਾ, ਫਿਰ ਇੱਕ ਦਿਨ ਛੱਡਿਆ ਸ਼ਨੀਵਾਰ ਬੁਰਾ, ਜਾਂ ਆਹ ਦਿਨ ਸ਼ੁਭ ਹੈ, ਤੇ ਕਿਸੇ ਵੀ ਧਰਤੀ ਦੇ ਲੋਕ ਬਹੁਤ ਚੰਗਾ ਵਿਕਾਸ ਨਹੀਂ ਕਰ ਸਕਦੇ, ਮਾਨਸਿਕ ਤੌਰ ਤੇ ਕਮਜ਼ੋਰ ਹੋਣਗੇ ਤੇ ਉਹ ਅਨੇਕ ਤਰ੍ਹਾਂ ਦੇ ਫੋਕਟ ਕਰਮਕਾਂਡਾਂ ਦੇ ਵਿੱਚ ਉਲਝ ਜਾਣਗੇ। ਇਸੇ ਲਈ ਸਾਡੇ ਦੇਸ਼ ਵਿੱਚ ਕਰੋੜਾਂ ਰੁਪਏ ਦਾ ਨਿੰਬੂ ਤੇ ਹਰੀਆਂ ਮਿਰਚਾਂ ਦਾ ਜਿਹੜਾ ਵਪਾਰ ਹੈ, ਉਹ ਸ਼ਨੀਵਾਰ ਵਾਲੇ ਦਿਨ ਚੱਲ ਰਿਹਾ, ਕਿਉਂਕਿ ਕੋਈ ਲੋਕ ਉਤਾਰੇ ਲਈ ਕਰ ਰਿਹਾ, ਕੋਈ ਸ਼ੁਭ ਸ਼ਗਨ ਲਈ ਕਰ ਰਿਹਾ। ਔਰ ਇਹ ਸਮੂਹ ਸ਼ਹਿਰਾਂ ਦੇ ਵਿੱਚ ਇਹ ਇੱਕ ਵੱਖਰੀ ਕਿਸਮ ਦਾ ਪਿਛਲੇ ਕੁਝ ਸਾਲਾਂ ਤੋਂ ਇੱਕ ਨਵਾਂ ਰਿਵਾਜ ਪੈਦਾ ਹੋ ਗਿਆ ਕਿ ਜਿਸ ਦਿਨ ਬੇਅੰਤ ਨਿੰਬੂ ਹਰੀਆਂ ਮਿਰਚਾਂ ਜਿਹੜੀਆਂ ਸੜਕ ਤੇ ਸਿੱਟੀਆਂ ਜਾਂਦੀਆਂ, ਦੁਕਾਨਾਂ ਨੂੰ ਬੱਧੀਆਂ ਜਾਂਦੀਆਂ, ਗੱਡੀਆਂ ਨੂੰ ਬੱਧੀਆਂ ਜਾਂਦੀਆਂ, ਉਤਾਰੇ ਕੀਤੇ ਜਾਂਦੇ ਆ। ਔਰ ਇਹਦੇ ਨਾਲ ਇੱਕ ਬਹੁਤ ਵੱਡਾ ਭਰਮ ਪ੍ਰਚਲਿਤ ਹੋ ਗਿਆ ਕਿ ਸ਼ਨੀ ਜਿਹੜਾ ਇਹਨੂੰ ਸਖਤ ਦਿਨ ਮੰਨ ਲਿਆ ਗਿਆ ਔਰ ਇਹ ਜਿਹੜਾ ਲੋਕਾਂ ਨੇ ਇੱਕ ਨਵਾਂ ਆਪਣਾ ਮਾਨਸਿਕ ਰੋਗ ਪੈਦਾ ਕਰ ਲਿਆ। ਹੁਣ ਦੂਜੇ ਪਾਸੇ ਅਸੀਂ ਕਿਉਂਕਿ ਸਿੱਖ ਸੱਭਿਆਚਾਰ ਅਨੁਸਾਰ ਗੁਰਮਤਿ ਦੀ ਦ੍ਰਿਸ਼ਟੀ ਤੋਂ ਜਾਂ gurbani ਵਿੱਚ ਸਾਨੂੰ ਕੀ ਉਪਦੇਸ਼ ਹੈ, ਇਹ ਜਿਹੜੀ ਵਾਰ ਸੱਤ ਬਾਣੀ ਹੈ ਨਾ, ਇਹਦੇ ਵਿੱਚ ਭਗਤ ਕਬੀਰ ਜੀ ਨੇ ਇਹਦੇ ਲਈ ਸ਼ਬਦ ਸ਼ਨੀਚਰ ਲਈ ਥਾਵਰ ਸ਼ਬਦ ਹੈ, ਕਿਉਂਕਿ ਸਮਰਥ ਕੋਸ਼ ਵਿੱਚ ਨਾ ਥਾਵਰ ਸ਼ਬਦ ਵੀ ਹੈ ਔਰ ਮੰਦ ਗ੍ਰਹਿ ਵੀ ਹੈ, ਕਿਉਂਕਿ ਵੀ ਜਦੋਂ ਲੋਕਾਂ ਨੇ ਮੰਨ ਲਿਆ ਕਿ ਮੰਦਾ ਗ੍ਰਹਿ ਹੈ ਤਾਂ ਇਹ ਸਾਰੇ ਸ਼ਬਦ ਜਿਹੜੇ ਸੂਰ ਸੁੱਤ ਹੈ, ਛਾਇਆ ਸੁੱਤ ਹੈ, ਰਵ ਨੰਦਨ ਹੈ, ਇਹ ਸਾਰੇ ਸ਼ਬਦ ਸ਼ਨੀਵਾਰ ਬਾਰੇ ਪ੍ਰਚਲਿਤ ਹੋ ਗਏ। ਭਗਤ ਕਬੀਰ ਜੀ ਨੇ ਸਾਡੇ ਇਸ ਸਮਾਜ ਨੂੰ ਜਾਗਰਤ ਕਰਦਿਆਂ ਚੇਤਨ ਕੀਤਾ ਕਿ ਭਾਈ ਸ਼ਨੀਚਰਵਾਰ ਦੇ ਵਹਿਮ ਭਰਮ ਵਿੱਚ ਨਹੀਂ ਪੈਣਾ, ਕਿਉਂਕਿ ਥਾਵਰ ਥਿਰ ਕਰ ਰਾਖੈ ਜੋਏ।
ਕਹਿੰਦੇ ਸ਼ਨੀਵਾਰ ਦੇ ਦਿਨ ਜੇ ਉਸ ਪਰਮਾਤਮਾ ਨੂੰ ਆਪਣੇ ਕੋਈ ਹਿਰਦੇ ਵਿੱਚ ਰੱਖਦਾ ਤੇ ਜੋਤ ਦੀ ਵੱਟੀ ਘਟ ਮੈਂ ਜੋਏ, ਉਸ ਅਕਾਲ ਪੁਰਖ ਦੇ ਸਿਮਰਨ ਅਭਿਆਸ ਰੂਪੀ ਜੋਤ ਦੀ ਵੱਟੀ ਨੂੰ ਆਪਣੇ ਇਸ ਤਨ ਰੂਪੀ ਦੀਵੇ ਵਿੱਚ ਜਗਦਿਆਂ ਰੱਖਦਾ ਹੈ, ਤਾਂ ਬਾਹਰ ਭੀਤਰ ਭਇਆ ਪ੍ਰਗਾਸ, ਤਬ ਹੁਆ ਸਗਲ ਕਰਮ ਕਾ ਨਾਸ। ਜਦੋਂ ਨਿਰਭਉ ਨਿਰਵੈਰ ਪ੍ਰਭੂ ਦਾ ਸਿਮਰਨ ਕਰਦਿਆਂ ਮਨੁੱਖ ਉਹਦਾ ਓਟ ਆਸਰਾ ਲੈਂਦਾ ਨਾ, ਤਾਂ ਫੇਰ ਮਨੁੱਖ ਦੇ ਆਤਮਿਕ ਤਲ ਤੇ ਤੇ ਸੰਸਾਰੀ ਤਲ ਤੇ ਉਹ ਪ੍ਰਕਾਸ਼ਮਈ ਹੁੰਦਾ। ਉਹਨੂੰ ਗਿਆਨ ਹੁੰਦਾ ਕਿ ਇਹ ਜਿਹੜੇ ਦਿਨਾਂ ਬਾਰੇ ਸਾਡੇ ਭਰਮ ਨੇ ਜਾਂ ਸਾਡੇ ਫੋਕਟ ਕਰਮਕਾਂਡ ਨੇ ਜਾਂ ਸਾਡੀਆਂ ਜਿਹੜੀਆਂ ਮਾਨਤਾਵਾਂ ਨੇ ਜਾਂ ਸਾਡੇ ਡਰ ਨੇ, ਇਹ ਡਰ ਇਸ ਕਰਕੇ ਨੇ ਕਿ ਬੰਦਾ ਗਿਆਨ ਤੋਂ ਵਿਹੂਣਾ ਹੈ। ਤੇ ਜਦੋਂ ਉਸ ਨਿਰਭਉ ਨਿਰਵੈਰ ਅਕਾਲ ਪੁਰਖ ਦਾ ਆਸਰਾ ਲੈਂਦਾ ਤੇ ਭਗਤ ਕਬੀਰ ਜੀ ਕਹਿੰਦੇ, ਤਬ ਹੁਆ ਸਗਲ ਕਰਮ ਕਾ ਨਾਸ। ਤੁਸੀਂ ਜਿੰਨੇ ਵੀ ਕੋਈ ਸੰਸਾਰ ਵਿੱਚ ਤੁਹਾਡੇ ਕਰਮ ਨੇ, ਉਹ ਸਭ ਫੋਕਟ ਕਰਮਾਂ ਦਾ ਨਾਸ਼ ਹੋ ਜਾਂਦਾ ਜੇ ਥਾਵਰ ਇਸ ਸ਼ਨੀਵਾਰ ਦੇ ਦਿਨ ਤੁਸੀਂ ਉਸ ਪ੍ਰਮਾਤਮਾ ਨੂੰ ਯਾਦ ਰੱਖਦੇ ਹੋ। ਤਾਂ ਇਹਦੇ ਸੰਬੰਧ ਵਿੱਚ ਹੀ ਅੱਗੇ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਵਾਰ ਸਤ ਬਾਣੀ ਵਿੱਚ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 841 ਅੰਗ ਉੱਪਰ ਦਰਜ ਹੈ। ਸਤਿਗੁਰਾਂ ਨੇ ਇਹਦੇ ਲਈ ਸ਼ਬਦ ਸ਼ਨੀਚਰਵਾਰ ਹੀ ਵਰਤਿਆ ਹੈ। ਸਤਿਗੁਰੂ ਕਹਿੰਦੇ, ਸ਼ਨੀਚਰਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ। ਇਸ ਸ਼ਨੀਵਾਰ ਵਾਲੇ ਦਿਨ ਜਿਹੜਾ ਸੌਨਕ ਰਿਸ਼ੀ ਦਾ ਇਹ ਸ਼ਾਸਤਰ ਹੈ, ਜਿਹਦੇ ਵਿੱਚ ਇਹਦੇ ਬਾਰੇ ਮਨੁੱਖਤਾ ਨੂੰ ਡਰ ਵੀ ਹੋ ਸਕਦਾ ਹੈ, ਤੇ ਇਹਦੇ ਨਾਲ ਕੇਵਲ ਬੰਦਾ ਮੈਂ ਮੇਰੀ ਦੇ ਤੇ ਜਾਂ ਭਰਮ ਵਿੱਚ ਹੀ ਸੰਸਾਰ ਕੇਵਲ ਭਟਕਦਾ ਰਹਿੰਦਾ ਹੈ। ਸਤਿਗੁਰੂ ਅੱਗੇ ਫਰਮਾਉਂਦੇ ਹੈ ਕਿ ਮਨਮੁਖ ਅੰਧਾ ਦੂਜੈ ਭਾਏ, ਜਮ ਦਰ ਬਾਧਾ ਚੋਟਾ ਖਾਏ। ਜਿਹੜਾ ਬੰਦਾ ਆਪਣੇ ਮਨ ਦੀ ਮੱਤ ਅਨੁਸਾਰ ਚੱਲ ਕੇ ਸ਼ਨੀਚਰਵਾਰ ਵਾਲੇ ਦਿਨ ਭਰਮ ਕਰਮ ਕਰਦਾ ਤੇ ਦੂਜੇ ਭਾਉ ਵਿੱਚ ਜਿਉਂਦਾ, ਇੱਕ ਅਕਾਲ ਪੁਰਖ ਤੋਂ ਉਹਦਾ ਓਟ ਆਸਰਾ ਛੱਡ ਕੇ, ਉਹ ਜਮ ਦੇ ਦਰ ਤੇ ਬੱਧਾ ਹੋਇਆ ਚੋਟਾਂ ਹੀ ਖਾਂਦਾ ਹੈ। ਅੰਤ ਸਤਿਗੁਰੂ ਤਤ ਗਿਆਨ ਬਖਸ਼ਿਸ਼ ਕਰਦੇ ਨੇ, ਗੁਰ ਪ੍ਰਸਾਦੀ ਸਦਾ ਸੁਖ ਪਾਏ, ਸੱਚ ਕਰਨੀ ਸਾਚ ਲਿਵ ਲਾਏ। ਗੁਰੂ ਦੀ ਕਿਰਪਾ ਨਾਲ ਜਿਹੜਾ ਉਹਦਾ ਓਟ ਆਸਰਾ ਲੈਂਦਾ, ਉਹ ਸਦਾ ਹੀ ਸੁੱਖ ਪਾਉਂਦਾ ਹੈ। ਜਿਹਦੀ ਸੱਚੀ ਕਰਨੀ ਹੋਵੇ ਤੇ ਸੱਚੀ ਲਿਵ ਹੋਵੇ, ਉਹਨੂੰ ਫਿਰ ਕਿਸੇ ਵੀ ਵਾਰ ਦਿਨ ਦੇ ਤੋਂ ਨਾ ਭਰਮ ਕਰਨ ਦੀ ਲੋੜ ਹੈ, ਨਾ ਡਰਨ ਦੀ ਲੋੜ ਹੈ, ਨਾ ਉਹਦਾ ਕੋਈ ਬੁਰਾ ਹੋਏਗਾ ਤੇ ਨਾ ਉਹਦਾ ਕੋਈ ਬੁਰਾ ਕਰ ਸਕਦਾ। ਇਸ ਲਈ ਗੁਰਮਤਿ ਵਿੱਚ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਜੋ ਸ਼ਨੀਚਰਵਾਰ ਪ੍ਰਤੀ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਉਸ ਅਕਾਲ ਪੁਰਖ ਦਾ ਓਟ ਆਸਰਾ ਤੱਕਣਾ, ਉਹਦਾ ਹੀ ਨਾਮ ਜਪਣਾ, ਉਹਦੀ ਸ਼ਕਤੀ ਦੇ ਸਹਾਰੇ ਜੀਵਨ ਜਿਉਣਾ। ਪਰ ਦਿਨ ਸਾਰੇ ਹੀ ਭਲੇ ਨੇ, ਮਹਾ ਦਿਵਸ ਮਹੂਰਤ ਭਲੇ ਜਿਸ ਕੋ ਨਦਰ ਕਰੇ। ਹਰ ਦਿਨ ਚੰਗਾ ਹੈ, ਬੰਦੇ ਦਾ ਕਰਮ ਸ਼ੁਭ ਹੋਣਾ ਚਾਹੀਦਾ ਹੈ। ਇਸ ਲਈ ਇਹਨਾਂ ਜਦੋਂ ਬੰਦਾ ਮਨੁੱਖ ਵਾਰਾਂ ਦੀ ਵਿਚਾਰ ਵਿੱਚ ਪੈ ਜਾਂਦਾ ਹੈ ਜਾਂ ਦਿਨਾਂ ਦੇ ਭਰਮਾਂ ਵਿੱਚ ਪੈ ਜਾਂਦਾ ਹੈ, ਤੇ ਉਹਦਾ ਜਿਹੜਾ ਮਾਨਸਿਕ ਤੇ ਬੌਧਿਕ ਵਿਕਾਸ ਵੀ ਰੁਕਦਾ ਤੇ ਆਰਥਿਕ ਤੌਰ ਤੇ ਉਹਨੂੰ ਲੁੱਟਣ ਵਾਸਤੇ ਬਹੁਤ ਸਾਰੇ ਅੰਧ ਵਿਸ਼ਵਾਸੀ ਵਰਤਾਰਾ ਫੈਲਾਉਣ ਵਾਲੇ ਕਾਬਜ ਹੋ ਜਾਂਦੇ ਆ। ਔਰ ਸਾਡੀ ਧਰਤੀ ਤੇ ਅਕਸਰ ਅਜਿਹਾ ਵਾਪਰਦਾ ਕਿ ਜਿੱਥੇ ਲੋਕ ਅੰਧ ਵਿਸ਼ਵਾਸੀ ਹੁੰਦੇ ਆ, ਤਾਂ ਉਹਨਾਂ ਨੂੰ ਲੁੱਟਣ ਵਾਸਤੇ ਜਾਂ ਉਹਨਾਂ ਦੀ ਲੁੱਟ ਖਸੁੱਟ ਕਰਨ ਵਾਸਤੇ, ਉਹਨਾਂ ਨੂੰ ਡਰ ਪਾਉਣ ਵਾਸਤੇ ਇੱਕ ਜਮਾਤ ਜਿਹੜੀ ਕਾਬਜ ਹੋ ਜਾਂਦੀ ਹੈ, ਜਿਹੜੀ ਉਹਨਾਂ ਦਾ ਮਾਨਸਿਕ, ਬੌਧਿਕ ਤੇ ਆਰਥਿਕ ਸ਼ੋਸ਼ਣ ਕਰਦੀ ਰਹਿੰਦੀ ਹੈ। ਇਸ ਲਈ ਸਤਿਗੁਰੂ ਰਹਿਮਤ ਕਰਨ ਕਿ ਅਸੀਂ ਹਰ ਦਿਨ ਨੂੰ ਕਰਮ ਸ਼ੁਭ ਕਰੀਏ, ਪਰ ਹਰ ਦਿਨ ਬਾਰੇ ਭਰਮ ਬਿਲਕੁਲ ਨਹੀਂ ਕਰਨਾ, ਕਿਉਂਕਿ ਸਤਿਗੁਰਾਂ ਨੇ ਇਹ ਬਖਸ਼ਿਸ਼ ਸਮੂਹ ਮਾਨਵਤਾ ਲਈ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।